ਜਾਣਕਾਰੀ ਲੈਂਦੇ ਆ ਮੈਡਮ, ਜਿਹੜੀ ਕੱਲ ਬਲਾਸਟ ਵਿਸਫੋਟਕ ਦੁਬਾਰਾ ਹੋਇਆ, ਕਿ ਉਹ ਕੀ ਘਟਨਾ ਸੀ?
ਅਸੀਂ ਇੱਕ ਐਕਸਪਰਟ ਜਲੰਧਰ ਤੋਂ ਵੀ ਰਿਮੋਟ ਆਪਰੇਟਡ ਵਹੀਕਲ ਦੇ ਤਹਿਤ ਪੀਏਪੀ ਦੀ ਇੱਕ ਮੰਗਾਈ ਹੋਈ ਹੈ ਬੰਬ ਡਿਸਪੋਜ਼ਲ ਟੀਮ। ਉਹ ਐਟਲੀਸਟ ਪਿਛਲੇ ਤਿੰਨ ਚਾਰ ਦਿਨਾਂ ਤੋਂ ਕੰਟੀਨਿਊਸਲੀ ਲੱਗੇ ਹੋਏ ਹੈ ਕਿ ਉਸ ਏਰੀਆ ਨੂੰ ਸੈਨੀਟਾਈਜ਼ ਕਰਨ।
ਪਾਕਿਸਤਾਨ ਨਾਲ ਸੰਬੰਧਾਂ ਨੂੰ ਲੈ ਕੇ ਵੀ ਚਰਚਾਵਾਂ ਚੱਲ ਰਹੀਆਂ ਵੀ ਪਾਕਿਸਤਾਨ ਦੇ ਜਿਹੜੇ ਲੋਕ ਸੀ, ਕੁਝ ਵਿਅਕਤੀ ਆ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕਰਦਾ ਸੀ, ਉਹ ਉਹ 'ਚ ਕੀ ਸੱਚਾਈ?
ਆਨਲਾਈਨ ਵੀਡੀਓਜ਼ ਦੇਖ ਰਿਹਾ ਸੀ, ਜਿਹਦੇ ਚ ਪਹਿਲਾਂ ਵੀ ਅਸੀਂ ਦੱਸਿਆ ਕਿ ਕੁਝ ਇਸਲਾਮਿਕ ਹਾਰਡਲਾਈਨਰ ਟਾਈਪ ਦੇ ਐਕਸਟ੍ਰੀਮਿਸਟ ਆਈਡੀਓਲੋਜੀ ਵਾਲੇ ਲੋਕ ਹੈ, ਉਹਨਾਂ ਦੀ ਵੀਡੀਓਜ਼ ਦੇਖਦਾ ਸੀ ਤੇ ਨਾਲ ਦੇ ਨਾਲ ਕੈਮੀਕਲ ਰਿਐਕਸ਼ਨਸ ਟਾਈਪ ਦੀ ਵੀਡੀਓਜ਼ ਵੀ ਦੇਖ ਰਿਹਾ ਸੀ ਵੀ ਕਿਵੇਂ ਇਸ ਤਰ੍ਹਾਂ ਦੇ ਵਿਸਫੋਟਕ ਸਮਾਨ ਬਣਾਉਂਦੇ। ਕਠੂਆ ਜੰਮੂ ਚ ਜਿਹੜਾ ਜ਼ਿਲ੍ਹਾ ਪੈਂਦਾ ਹੈ, ਉੱਥੇ ਦੀ ਇੱਕ ਅਫਸਰ ਆਏ ਸੀਗੇ, ਕਿਉਂਕਿ ਤਫਤੀਸ਼ ਜਾਂ ਮੀਡੀਆ ਦੇ ਰਾਹੀਂ ਉਹਨਾਂ ਨੂੰ ਪਤਾ ਲੱਗਿਆ ਕਿ ਇਹਦੇ ਫੋਨ 'ਚ ਇੱਕ ਟਿਕਟ ਸੀਗੀ, ਸੋ ਉਹਨੂੰ ਪੁੱਛਗਿੱਛ ਕਰਨ ਲਈ ਹੀ ਉਹਨਾਂ ਦਾ ਇੱਕ ਆਫੀਸਰ ਆਇਆ ਸੀਗਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੇ ਜੀਦਾ ਪਿੰਡ ਵਿਖੇ ਅ, ਪਿਛਲੇ ਦਿਨੀਂ ਜਿਹੜੇ ਬਲਾਸਟ ਹੋਇਆ, ਉਸ ਨੂੰ ਲੈ ਕੇ ਨਵੀਂ ਅਪਡੇਟ ਵੀ ਕੱਲ ਆਈ ਆ ਕਿ ਜਿਹੜੀ ਜਦੋਂ ਅ, ਟੀਮਾਂ ਜਾਂਚ ਕਰ ਰਹੀਆਂ ਸੀ ਤਾਂ ਉੱਥੇ ਜਿਹੜੇ ਛੋਟੇ-ਛੋਟੇ ਹੋਰ ਵੀ ਵਿਸਫੋਟਕ ਹੋਏ ਆ, ਉਸ ਨੂੰ ਲੈ ਕੇ ਭਾਵੇਂ ਮੀਡੀਆ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਵਿਸਫੋਟਕ ਪਦਾਰਥ ਉੱਤੇ ਹੋਰ ਪਿਆ ਜਾਂ ਨਵਾਂ ਮਿਲਿਆ। ਅ, ਉਸ ਨੂੰ ਲੈ ਕੇ ਜਿਹੜੀ ਪੁਲਿਸ ਵੱਲੋਂ ਵੀ ਵੱਖ-ਵੱਖ ਟੀਮਾਂ ਨੇ, ਸਾਡੇ ਨਾਲ ਐਸਐਸਪੀ ਬਠਿੰਡਾ ਮੈਡਮ ਅਮਨੀਤ ਕੌਂਡਲ ਨੇ, ਉਹਨਾਂ ਨੂੰ ਅ, ਜਾਣਕਾਰੀ ਲੈਂਦੇ ਆ। ਮੈਡਮ, ਜਿਹੜੀ ਕੱਲ ਬਲਾਸਟ ਵਿਸਫੋਟਕ ਦੁਬਾਰਾ ਹੋਇਆ, ਕਿ ਉਹ ਕੀ ਘਟਨਾ ਸੀ?
ਕੱਲ ਜੀ ਜਿਹੜਾ ਤੁਹਾਨੂੰ ਪਤਾ ਹੀ ਹੈ, ਦਸ ਤਰੀਕ ਨੂੰ ਜਿਹੜਾ ਜੀਦਾ ਪਿੰਡ 'ਚ ਇੱਕ ਗੁਰਪ੍ਰੀਤ ਸਿੰਘ ਨਾਂ ਦਾ ਜਿਹੜਾ ਯੰਗ ਲੜਕਾ ਉੱਨੀ ਸਾਲ ਦਾ, ਉਹ ਉਹਨੇ ਜਿਹੜੇ ਘਰਾਂ ਆਪਣੇ ਘਰ 'ਚ ਕੁਝ ਕੈਮੀਕਲਸ ਨੂੰ ਮਿਕਸ ਕਰਕੇ ਉਹ ਕੁਝ ਵਿਸਫੋਟਕ ਪਦਾਰਥ ਬਣਾ ਰਿਹਾ ਸੀ, ਜੋ ਮਿਸਫਾਇਰ ਹੋਇਆ। ਤੇ ਉਹ ਉਸੀ ਕੇਸ 'ਚ ਸਾਡੀ ਜਿਹੜੀ ਰੇਂਜ ਦੀ ਬੰਬ ਡਿਸਪੋਜ਼ਲ ਟੀਮ ਹੈ ਔਰ ਜਿਹੜੀ ਸਾਡੀ ਅਸੀਂ ਇੱਕ ਐਕਸਪਰਟ ਜਲੰਧਰ ਤੋਂ ਵੀ ਰਿਮੋਟ ਆਪਰੇਟਡ ਵਹੀਕਲ ਦੇ ਤਹਿਤ ਪੀਏਪੀ ਦੀ ਇੱਕ ਮੰਗਾਈ ਹੋਈ ਹੈ ਬੰਬ ਡਿਸਪੋਜ਼ਲ ਟੀਮ, ਉਹ ਐਟਲੀਸਟ ਪਿਛਲੇ ਤਿੰਨ ਚਾਰ ਦਿਨਾਂ ਤੋਂ ਕੰਟੀਨਿਊਸਲੀ ਲੱਗੇ ਹੋਏ ਹੈ ਕਿ ਉਸ ਏਰੀਆ ਨੂੰ ਸੈਨੀਟਾਈਜ਼ ਕਰਨ। ਉਹਦੇ ਤਹਿਤ ਹੀ ਕੱਲ, ਕਿਉਂਕਿ ਉੱਥੇ ਉਹ ਮਟੀਰੀਅਲ ਸੀਨ ਆਫ ਕ੍ਰਾਈਮ ਤੇ ਕਾਫੀ ਉਹਨਾਂ ਦੇ ਅਕੋਰਡਿੰਗ ਡਿੱਗਿਆ ਪਿਆ ਹੈ ਤੇ ਉਹ ਬਹੁਤ ਹੀ ਹਾਈਲੀ ਇਨ ਕੰਬਸਟੇਬਲ ਹੈ ਤੇ ਜਦੋਂ ਵੀ ਕੁਝ ਉੱਥੇ ਟੱਚ ਹੁੰਦਾ ਤਾਂ ਧਮਾਕਾ ਹੁੰਦਾ। ਉਹਦੇ ਤਹਿਤ ਹੀ ਕੱਲ ਜਿਹੜੇ ਦੋ ਧਮਾਕੇ ਅਰਾਊਂਡ ਦੁਪਹਿਰ ਦੇ ਦੱਸੇ ਗਏ ਸੀਗੇ, ਹੋਏ ਸੀਗੇ, ਬਟ ਸਾਡੀ ਟੀਮਾਂ ਨੇ ਉਹ ਏਰੀਆ ਪੂਰਾ ਕੋਰਡਨ ਆਫ ਕੀਤਾ ਹੋਇਆ ਹੈ, ਪਰ ਜਦੋਂ ਤੱਕ ਉਹ ਫੁੱਲ ਕਲੀਅਰੈਂਸ ਨਹੀਂ ਦਿੰਦੇ, ਹਲੇ ਅਸੀਂ ਦੱਸ ਨਹੀਂ ਸਕਦੇ ਕਿ ਉਹ ਬਿਲਕੁਲ ਸੇਫ ਹੈ ਕਿ ਨਹੀਂ ਫਿਲਹਾਲ।
ਅ, ਮਾਹੌਲ ਕਿਵੇਂ ਆ ਪਿੰਡਾਂ 'ਚ? ਜਿਵੇਂ ਕੱਲ੍ਹ ਲੋਕਾਂ ਨਾਲ ਗੱਲਬਾਤ ਕੀਤੀ, ਵੈਸੇ ਤਾਂ ਉਹਨਾਂ ਨੇ ਕਿਹਾ ਵੀ ਹੁਣ ਠੀਕ ਆ, ਆਸ-ਪਾਸ ਦੇ ਲੋਕਾਂ 'ਚ ਮਾਹੌਲ ਕਿਵੇਂ ਹੈ?
ਦੇਖੋ ਜੀ, ਜਨਰਲੀ ਤਾਂ ਇਹ ਬੜੀ ਡਿਫਰੈਂਟ ਟਾਈਪ ਦਾ ਕ੍ਰਾਈਮ ਸਾਨੂੰ ਵੀ, ਸਾਡੇ ਲਈ ਵੀ ਹੈ ਤੇ ਉੱਥੇ ਦੇ ਜਿਹੜੇ ਆਸ ਪੜੋਸ ਦੇ ਪਿੰਡ ਵਾਲੇ, ਇਵਨ ਸਰਪੰਚ, ਸਾਰੇ ਕਹਿੰਦੇ ਵੀ ਇਹ ਫੈਮਿਲੀ ਬਿਲਕੁਲ ਨਾਰਮਲ, ਕਦੇ ਕੁਝ ਸੁਣਿਆ ਨਹੀਂ ਸੀ। ਬੱਚੇ ਬਾਰੇ ਵੀ ਕਹਿੰਦੇ ਚੁੱਪ ਰਹਿੰਦਾ ਸੀ, ਬਟ ਨੋਬਡੀ could imagine ਕਿ ਉਹ ਇਸ ਤਰ੍ਹਾਂ ਦਾ ਵੀ ਉਹਦੇ ਦਿਮਾਗ 'ਚ ਇਸ ਤਰ੍ਹਾਂ ਇੰਡੋਕਟਰੀਨੇਟ ਹੋਇਆ ਪਿਆ ਜਾਂ ਇਸ ਤਰ੍ਹਾਂ ਦੀ ਕੈਮੀਕਲਸ ਆਨਲਾਈਨ ਮੰਗਾਈ ਜਾ ਰਿਹਾ। ਸੋ ਇਸ ਤਰ੍ਹਾਂ ਦਾ ਇੱਕ ਐਂਗਜ਼ਾਇਟੀ ਤਾਂ ਪਬਲਿਕ 'ਚ ਹੋਏਗੀ, because ਸਾਨੂੰ ਵੀ ਜਦੋਂ ਤੱਕ ਕਲੀਅਰੈਂਸ ਨਹੀਂ ਮਿਲਦੀ, ਅਸੀਂ ਵੀ ਨਹੀਂ ਪਬਲਿਕ ਨੂੰ ਕਹਿ ਸਕਦੇ ਕਿ ਤੁਸੀਂ ਉੱਥੇ ਓਪਨਲੀ ਘੁੰਮੋ ਜਾਂ ਘਰ 'ਚ ਜਾਓ। ਸੋ ਰਲਦਾ ਮਿਲਦਾ ਹੀ ਮਾਹੌਲ ਕਹਿ ਸਕਦੇ।
ਅਹ ਜਿਵੇਂ ਪਾਕਿਸਤਾਨ ਨਾਲ ਸੰਬੰਧਾਂ ਨੂੰ ਲੈ ਕੇ ਵੀ ਚਰਚਾਵਾਂ ਚੱਲ ਰਹੀਆਂ ਵੀ ਪਾਕਿਸਤਾਨ ਦੇ ਜਿਹੜੇ ਲੋਕ ਸੀ, ਕੁਝ ਵਿਅਕਤੀ ਆ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕਰਦਾ ਸੀ ਜਾਂ ਕੋਈ, ਉਹ ਉਹ 'ਚ ਕੀ ਸੱਚਾਈ?
ਦੇਖੋ ਜੀ, ਜੋ ਹੁਣ ਤੱਕ ਤਫਤੀਸ਼ 'ਚ ਆਇਆ, ਜੋ ਅਸੀਂ ਉਹਦੇ ਮੋਬਾਈਲ 'ਚ ਪ੍ਰੀਲਿਮਿਨਰੀ ਦੇਖਿਆ, ਉਹ ਬਹੁਤ ਸਾਰੀ ਆਨਲਾਈਨ ਵੀਡੀਓਜ਼ ਦੇਖ ਰਿਹਾ ਸੀ, ਜਿਹਦੇ 'ਚ ਪਹਿਲਾਂ ਵੀ ਅਸੀਂ ਦੱਸਿਆ ਕਿ ਕੁਝ ਇਸਲਾਮਿਕ ਹਾਰਡਲਾਈਨਰ ਟਾਈਪ ਦੇ ਐਕਸਟ੍ਰੀਮਿਸਟ ਆਈਡੀਓਲੋਜੀ ਵਾਲੇ ਲੋਕ ਹੈ, ਉਹਨਾਂ ਦੀ ਵੀਡੀਓਜ਼ ਦੇਖਦਾ ਸੀ ਤੇ ਨਾਲ ਦੇ ਨਾਲ ਕੈਮੀਕਲ ਰਿਐਕਸ਼ਨਸ ਟਾਈਪ ਦੀ ਵੀਡੀਓਜ਼ ਵੀ ਦੇਖ ਰਿਹਾ ਸੀ ਵੀ ਕਿਵੇਂ ਇਸ ਤਰ੍ਹਾਂ ਦੇ ਵਿਸਫੋਟਕ ਸਮਾਨ ਬਣਾਉਂਦੇ। ਸੋ ਹੁਣ ਤੱਕ ਤਾਂ ਇਹੀ ਲੱਗਿਆ ਕਿ ਉਹ ਕਾਫੀ ਸੈਲਫ ਡਾਕਟਰੀਨੇਟਡ ਹੈ, ਬਟ ਜੇ ਕਿਸੇ ਦਾ ਕੋਈ ਰੋਲ ਆਏਗਾ, ਹਲੇ ਸਾਡੀ ਤਫਤੀਸ਼ ਸ਼ੁਰੂ ਹੀ ਹੋਈ ਹੈ ਔਰ ਅਸੀਂ ਇਹਦਾ ਫਾਈਨੈਂਸ਼ੀਅਲ ਐਨਾਲਿਸਿਸ ਵੀ ਕਰਾ ਰਹੇ ਹੈ, ਇਹਦੇ ਫੋਨ ਦਾ ਮੋਬਾਈਲ ਫੋਰੈਂਸਿਕ ਐਗਜ਼ਾਮੀਨੇਸ਼ਨ ਲਈ ਵੀ ਭੇਜਿਆ। ਸੋ ਜੋ ਵੀ ਸਾਹਮਣੇ ਇਦਾਂ ਦੇ ਤੱਥ ਆਉਣਗੇ, ਉਹ ਅਸੀਂ ਤੁਹਾਨੂੰ ਦੱਸਾਂਗੇ।
ਅਹ ਪਤਾ ਲੱਗਿਆ ਵੀ ਟੀਮ ਕੱਲ ਜਾਂਚ ਲਈ ਪਹੁੰਚੀ ਸੀ?
ਕਠੂਆ ਜੀ, ਜਿਹੜਾ ਕਠੂਆ ਜੰਮੂ 'ਚ ਜਿਹੜਾ ਜ਼ਿਲ੍ਹਾ ਪੈਂਦਾ ਹੈ, ਉੱਥੇ ਦੀ ਇੱਕ ਅਫਸਰ ਆਏ ਸੀਗੇ, ਕਿਉਂਕਿ ਤਫਤੀਸ਼ ਜਾਂ ਮੀਡੀਆ ਦੇ ਰਾਹੀਂ ਉਹਨਾਂ ਨੂੰ ਪਤਾ ਲੱਗਿਆ ਕਿ ਇਹਦੇ ਫੋਨ 'ਚ ਇੱਕ ਟਿਕਟ ਸੀਗੀ। ਸੋ ਉਹਨੂੰ ਪੁੱਛਗਿੱਛ ਕਰਨ ਲਈ ਹੀ ਉਹਨਾਂ ਦਾ ਇੱਕ ਆਫੀਸਰ ਆਇਆ ਸੀਗਾ।
ਇਹ ਪਰਿਵਾਰ ਨੂੰ ਇਹਦੇ ਬਾਰੇ ਜਾਣਕਾਰੀ ਸੀਗੀ ਕੋਈ ਇਸ ਤਰ੍ਹਾਂ ਦਾ ਵੀ ਜਿਹੜਾ ਬੇਟਾ ਕੁਝ ਇਸ ਤਰ੍ਹਾਂ ਕਰ ਰਿਹਾ?
ਹੁਣ ਤੱਕ ਤਾਂ ਜੀ ਉਹ ਇਹੀ ਕਹਿੰਦੇ ਆ, ਜਿਹਦਾ ਪਿਓ ਜਿਹੜਾ ਆਪ ਹੀ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੈ, ਉਹਨੇ ਇਹੀ ਦੱਸਿਆ ਹੈ ਪੁੱਛਗਿੱਛ 'ਚ ਕਿ ਇਹ ਕਾਫੀ ਜ਼ਿਆਦਾ ਬਹੁਤ ਵਧੀਆ ਵਧੀਆ ਇਕੁਏਸ਼ਨ ਨਹੀਂ ਸੀਗੇ ਪਿਓ ਪੁੱਤ ਦੇ ਗੇ, ਔਰ ਉਹ ਮੁੰਡਾ ਚੁੱਪਚਾਪ ਰਹਿੰਦਾ ਸੀ, ਪਰ ਉਹ ਇਹ ਤਾਂ ਕਹਿੰਦੇ ਕਿ ਸਾਰਾ ਟਾਈਮ ਫੋਨ ਤੇ ਲੱਗਿਆ ਰਹਿੰਦੇ ਸੀ, ਜਦੋਂ ਬੁਲਾਉਂਦੇ ਸੀ ਬੋਲਦਾ ਨਹੀਂ ਸੀ, ਔਰ ਉਹ ਇੰਨੇ ਕੈਮੀਕਲਸ ਹੀ ਉਹ ਘਰ 'ਚ ਲਿਆਂਦਾ ਰਿਹਾ। ਐਜ਼ ਅ ਪੇਰੈਂਟਸ ਹੈ ਤਾਂ ਹੈਰਾਨੀ ਦੀ ਗੱਲ ਕਿ ਤੁਸੀਂ ਚੈੱਕ ਹੀ ਨਹੀਂ ਕੀਤਾ ਕਿ ਤੁਹਾਡੇ ਇੰਨੇ ਡਿਲੀਵਰੀਜ਼ ਹੋ ਰਹੀਆਂ, ਤੁਸੀਂ ਕੀ ਕਰ ਰਹੇ ਹੋ। ਬਟ the very fact ਕਿ ਬਾਪ ਆਪ ਹੀ ਉਹਨੂੰ ਸਮੇਟਣ 'ਚ ਇੰਜਰ ਹੋ ਗਿਆ, ਤਾਂ ਲੱਗਦਾ ਤਾਂ ਇਹੀ ਹੈ ਕਿ ਬੱਚਾ ਥੋੜਾ ਵੱਖਰਾ ਹੀ ਰਹਿੰਦਾ ਸੀ।
ਇੱਕ ਜਿਹੜੇ ਕੈਮੀਕਲ ਆ, ਇਹ ਵੀ ਸੁਣਨ ਵਿੱਚ ਆਇਆ ਵੀ ਜਿਹੜੇ ਪਹਾੜਾਂ ਨੂੰ ਜਾਂ ਪੱਥਰਾਂ ਨੂੰ ਤੋੜਨ ਅਹ, ਵਿੱਚ ਆਉਂਦਾ, ਉਹ ਬਹੁਤ ਹੀ ਖਤਰਨਾਕ ਕੈਮੀਕਲ ਆ।
ਇਹ ਤਾਂ ਜੀ ਐਕਸਪਰਟ ਕਮੈਂਟ ਮੈਂ ਨਹੀਂ ਦੇ ਸਕਦੀ, ਉਹ ਜਦੋਂ ਸਾਡੀ ਫੋਰੈਂਸਿਕ ਦੀ ਰਿਪੋਰਟ ਆਏਗੀ ਉਦੋਂ ਹੀ ਪਤਾ ਲੱਗੇਗਾ ਵੀ what was the purpose.
ਅਹ, ਜਾਂਚ 'ਚ ਕਿੰਨਾ ਕੁ ਟਾਈਮ ਲੱਗੇਗਾ ਲੱਗਦਾ?
ਸਭ ਤੋਂ ਪਹਿਲਾਂ ਤਾਂ ਸਾਡੀ ਪ੍ਰਾਇੋਰਟੀ ਹੈ ਜੀ ਕਿ ਇਹਨਾਂ ਦਾ ਘਰ ਇੱਕ ਵਾਰੀ ਸੈਨੀਟਾਈਜ਼ ਹੋ ਜਾਏ, ਕਿਉਂਕਿ ਬਾਕੀ ਅਸੀਂ ਇੱਕ ਡੀਐਸਪੀ ਡੀ ਨੂੰ ਹੀ ਪਰਸਨਲੀ ਸਾਰਾ ਸੁਪਰਵਾਈਜ਼ ਕਰਨ ਲਈ ਦਿੱਤਾ ਹੈ ਔਰ ਸਾਡੀ ਜਿਹੜੀ ਰੇਂਜ ਦੀ ਫੋਰੈਂਸਿਕ ਟੀਮ ਹੈ ਉਹ ਡੇਲੀ ਉੱਥੇ ਜਾ ਕੇ ਹਰ ਤਰ੍ਹਾਂ ਦੇ ਸੈਂਪਲਸ ਕਲੈਕਟ ਕਰ ਰਹੇ। ਬਾਕੀ ਇਹ ਡਿਫਰੈਂਟ ਟਾਈਪ ਦਾ ਕੇਸ ਹੈ ਜਿਹਦੇ 'ਚ ਕਾਫੀ ਪ੍ਰੋਫੈਸ਼ਨਲ ਐਕਸਪਰਟੀਜ਼ ਦੀ ਲੋੜ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਲਦੀ ਤੋਂ ਜਲਦੀ ਇਹਨੂੰ ਕਨਕਲੂਡ ਕਰੀਏ।
ਅਹ, ਉਹਨਾਂ ਦੇ ਹਾਲਾਤ ਕਿਹੋ ਜਿਹੇ ਨੇ ਜਿਹੜੇ ਪਿਓ ਪੁੱਤ ਦੇ ਘਰ ਵਿੱਚ ਸੀਗੇ ਜਿਹੜੇ?
ਜਿਹੜਾ ਜੀ ਦੋਸ਼ੀ ਹੈਗਾ ਗੁਰਪ੍ਰੀਤ ਸਿੰਘ, ਉਹਦੀ ਇੱਕ ਹੱਥ ਐਂਪਿਊਟੇਟ ਕਰਤਾ ਏਮਸ 'ਚ ਡਿਊਰਿੰਗ ਸਰਜਰੀ, because ਉਹਦੇ ਕਾਫੀ ਜ਼ਿਆਦਾ ਇੰਜਰੀ ਸੀਗੀਆਂ, ਤੇ ਜੋ ਜੋ ਉਹਦਾ ਫਾਦਰ ਹੈ ਉਹ ਪਤਾ ਲੱਗਿਆ ਕਿ ਉਹਨੂੰ ਬਾਬਾ ਫਰੀਦ ਮੈਡੀਕਲ ਕਾਲਜ ਰੈਫਰ ਕਰਤਾ, because ਉਹਦੀ ਅੱਖਾਂ 'ਚ ਸ਼ਾਇਦ ਕਾਫੀ ਡੈਮੇਜ ਹੈ, ਉਹਨੂੰ ਵੀ ਰੈਫਰ ਏਮਸ ਤੋਂ ਅੱਗੇ ਰੈਫਰ ਕਰ ਦਿੱਤਾ।
ਬਹੁਤ ਧੰਨਵਾਦ। ਅ, ਸੋ ਇਹ ਸਨ ਐਸਐਸਪੀ ਬਠਿੰਡਾ ਮੈਡਮ ਅਮਨੀਤ ਕੌਂਡਲ ਜੀ, ਜੋ ਵੀ ਘਟਨਾ ਹੋਈ ਆ ਉਹਦੀ ਜਾਣਕਾਰੀ ਦਿੱਤੀ ਆ ਔਰ ਉਹਨਾਂ ਨੇ ਕਿਹਾ ਕਿ ਜਿਹੜੀਆਂ ਵੱਖ-ਵੱਖ ਟੀਮਾਂ ਜਾਂਚ ਕਰ ਰਹੀ ਨੇ, ਕਠੂਆ ਤੋਂ ਵੀ ਟੀਮ ਜਿਹੜੀ ਇੱਥੇ ਪਹੁੰਚੀ ਸੀ ਕਿਉਂਕਿ ਉਹਦੇ ਵੱਲੋਂ ਟਿਕਟ ਕਰਵਾਈ ਸੀ, ਉਸ ਨੂੰ ਲੈ ਕੇ ਵੀ ਜਾਂਚ ਚੱਲ ਰਹੀ ਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਜਾਂ- ਜਾਂਚਾਂ ਚੱਲ ਰਹੀਆਂ, ਜਲਦੀ ਹੀ ਉਹਨਾਂ ਦੀ ਜਿਹੜੀ ਜਾਣਕਾਰੀ ਆ ਜਦੋਂ ਵੀ ਕੰਪਲੀਟ ਹੋਊਗੀ ਮੀਡੀਆ ਨੂੰ ਵੀ ਦਿੱਤੀ ਜਾਵੇਗੀ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।